ਵਿਨਾਸ਼ ਕਾਲੇ ਵਿਪਰੀਤ ਬੁੱਧੀ। ਜਦੋਂ ਕਿਸੇ ਆਦਮੀ ਦਾ ਅੰਤ ਆਉਂਦਾ ਨਾ, ਫਿਰ ਇਹੋ ਜਿਹੀਆਂ ਗੱਲਾਂ ਹੀ ਕਰਨਾ ਸ਼ੁਰੂ ਕਰ ਦਿੰਦੇ ਉਹ। ਜਿਹਨਾਂ ਨੇ ਪੱਤਰਕਾਰਾਂ ਦੇ ਨਾਲ ਆਪਣਾ ਵਿਰੋਧ ਸ਼ੁਰੂ ਕਰਤਾ, ਸਮਝ ਲਓ ਕਿ ਵੀ ਉਹਨਾਂ ਦੀ ਸਰਕਾਰ ਜਾਣ ਵਾਲੀ ਹੈ। ਇੱਕ, ਜਾਂ ਉਹ ਸਰਕਾਰ ਡਰ 'ਚ ਹੈ, ਜਾਂ ਉਹ ਸਰਕਾਰ ਨੂੰ ਪਤਾ ਲੱਗ ਗਿਆ ਕਿ ਅਸੀਂ ਹਾਰ ਰਹੇ ਹਾਂ। ਤਿੰਨ ਗੱਲਾਂ ਜਿਹੜੀਆਂ ਨੇ ਹੋ ਗਈਆਂ। ਇਸ ਕਰਕੇ ਉਹਨਾਂ ਨੇ ਪੰਜਾਬ ਕੇਸਰੀ ਤੇ ਹਮਲਾ ਕੀਤਾ। ਪੰਜਾਬ ਕੇਸਰੀ ਉਸ ਵੇਲੇ ਵੀ ਡਗਮਗਾਇਆ ਨਹੀਂ, ਜਿਸ ਵੇਲੇ ਇੰਦਰਾ ਗਾਂਧੀ ਨੇ ਪੰਜਾਬ ਕੇਸਰੀ ਦੀ ਬਿਜਲੀ ਕੱਟ ਦਿੱਤੀ ਸੀਗੀ। ਉਸ ਵੇਲੇ ਫਿਰ ਟਰੈਕਟਰ ਦੇ ਨਾਲ ਅਖਬਾਰਾਂ ਛਾਪੀਆਂ ਉਹਨਾਂ ਨੇ। ਪੰਜਾਬ ਕੇਸਰੀ ਗਰੁੱਪ ਉਸ ਵੇਲੇ ਵੀ ਘਬਰਾਇਆ ਜਿਸ ਵੇਲੇ ਲਾਲਾ ਜਗਤ ਨਾਰਾਇਣ ਦੀ ਐਸੈਸੀਨੇਸ਼ਨ ਕਰਤੀ ਸੀ ਆਤੰਕਵਾਦੀਆਂ ਦੁਆਰਾ। ਪੰਜਾਬ ਕੇਸਰੀ ਉਸ ਵੇਲੇ ਵੀ ਨਹੀਂ ਘਬਰਾਇਆ ਜਿਸ ਵੇਲੇ ਰਮੇਸ਼ ਜੀ ਦੀ ਹੱਤਿਆ ਕਰਤੀ ਗਈ ਸੀ ਆਤੰਕਵਾਦੀਆਂ ਵੱਲੋਂ। ਪੰਜਾਬ ਕੇਸਰੀ ਇੱਕ ਸਪਸ਼ਟਵਾਦੀਤਾ ਦੇ ਨਾਲ ਆਪਣੀ ਪੱਤਰਕਾਰਿਤਾ ਕਰ ਰਹੇ ਨੇ। ਉਹ ਕਿਸੇ ਦੇ ਪੱਖ 'ਚ ਨਹੀਂ, ਕਿਸੇ ਦੇ ਵਿਪਕਸ਼ 'ਚ ਨਹੀਂ। ਜੋ ਪੱਤਰਕਾਰਿਤਾ ਦਾ ਅਸਲੀ ਰੂਪ ਹੈ, ਉਹ ਲੋਕਾਂ ਦੇ ਸਾਹਮਣੇ ਪੇਸ਼ ਕਰ ਰਹੇ ਹੈ। ਅਗਰ ਉਸ ਤੇ ਹਮਲਾ ਹੋ ਰਿਹਾ ਹੈ ਤੇ ਤੁਸੀਂ ਦੇਖੋ, ਸਾਰੀਆਂ ਅਖਬਾਰਾਂ ਪੜ੍ਹੀਆਂ, ਸਾਰਾ ਮੀਡੀਆ ਉਹਨਾਂ ਦੇ ਹੱਕ 'ਚ ਆਵਾਜ਼ ਦੇਣ ਲਈ ਖੜਾ ਹੋ ਗਿਆ।
ਸਰ, ਜੇ ਗੱਲ ਕਰੀਏ ਤੇ ਆਪ ਸਰਕਾਰ ਵੱਲੋਂ ਚੈਨਲਾਂ ਦੇ ਉੱਤੇ ਵੀ ਸਟ੍ਰਾਈਕਾਂ ਮਰਵਾਈਆਂ ਜਾ ਰਹੀਆਂ ਔਰ ਕਈ ਚੈਨਲ ਜਿਹੜੇ ਆ ਬੰਦ ਵੀ ਕਰਵਾਏ ਗਏ ਨੇ ਔਰ ਪੱਤਰਕਾਰਾਂ ਦੇ ਉੱਤੇ ਜਿਹੜੇ ਆ ਪਰਚੇ ਵੀ ਦਰਜ ਕਰਵਾਏ ਗਏ ਨੇ। ਕੀ ਕਹਿਣਾ ਇਸ ਬਾਰੇ?
ਇਸੇ ਕਰਕੇ ਕਹਿ ਰਹੇ ਨੇ ਕਿ ਜੇ ਚੈਨਲ ਬੰਦ ਕਰਾਣੇ, ਪੱਤਰਕਾਰਾਂ ਦੇ ਉੱਤੇ ਹਮਲੇ ਕਰਨੇ, ਪੱਤਰਕਾਰਾਂ ਨੂੰ ਗ੍ਰਿਫਤਾਰ ਕਰਨਾ, it is against democracy. Democracy ਦੇ ਤਿੰਨ ਪੱਖ ਨੇ ਔਰ ਚੌਥਾ ਪੱਖ ਇਹ ਪੱਤਰਕਾਰਿਤਾ ਹੈ। ਲੈਜਿਸਲੇਚਰ, ਐਗਜ਼ੈਕਟਿਵ ਔਰ ਜੁਡੀਸ਼ਰੀ, ਇਹ ਤਿੰਨ ਖੰਭੇ ਨੇ ਲੋਕਤੰਤਰ ਦੇ। ਸੰਸਦ ਕਾਨੂੰਨ ਬਣਾਉਂਦੀ ਹੈ, ਐਗਜ਼ੈਕਟਿਵ ਲਾਗੂ ਕਰਦੀ ਹੈ ਔਰ ਜੁਡੀਸ਼ਰੀ ਉਹਨਾਂ ਤੇ ਠੀਕ ਹੈ ਕਿ ਗਲਤ ਹੈ, ਇਸ ਗੱਲ ਦਾ ਵਿਚਾਰ ਕਰਦੀ ਹੈ। ਪਰ ਜਿਸ ਤਰੀਕੇ ਦੇ ਨਾਲ ਭਗਵੰਤ ਮਾਨ ਦੀ ਸਰਕਾਰ ਨੇ ਚੈਨਲਾਂ ਤੇ, ਪੱਤਰਕਾਰਾਂ ਤੇ ਔਰ ਟੈਕਨੀਕਲ ਜਿੰਨੀਆਂ ਵੀ ਪੱਤਰਕਾਰਿਤਾ ਦੀਆਂ ਸੰਸਥਾਵਾਂ ਨੇ, ਉਹਨਾਂ ਦੇ ਅੰਦਰ ਇੱਕ ਵਿਗਾੜ ਪੈਦਾ ਕੀਤਾ, ਉਹਨਾਂ ਦੇ ਅੰਦਰ ਇੱਕ ਡਰ ਪੈਦਾ ਕੀਤਾ। ਇਹ ਡਰ ਉਹਨਾਂ ਨੂੰ ਲੈ ਕੇ ਬਹਿ ਜਾਏਗਾ।